ਪੱਕੀ ਗੱਲ ਆ ਵੀਰ ਜੀ, ਦੋਵੇਂ ਬਰੀਡ ਵਾਲੀਆਂ ਜਿਹੜੀ ਗੱਲ ਆ ਜੀ।
ਹਨਾ? ਦੋਵੇਂ ਦੋਸਤੋ, ਇਧਰਲਾ ਜਿਹੜਾ ਇਹ ਵੀ ਝੋਟੀ ਬਾਹਲੀ ਸਾਫ ਸੁਥਰੇ ਅੰਗਾਂ ਦੀ ਲੱਗੀ ਹੋਈ ਆ। ਤੇ ਇਹ ਝੋਟ ਆਪਾਂ ਹੁਣ ਜੇ ਇਹਦੀ ਗੱਲ ਕਰੀਏ, ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਢਿੱਲੋਂ ਸਾਹਿਬ ਤੀਜਾ ਸੂਆ ਕਰਮ ਵਾਲੀ ਸੂਣ ਵਾਲੀ ਆ ਤੇ ਦਿਨ ਪੰਜ ਚਾਰ ਅਜੇ ਲੈਂਦੀ ਆ।
ਅੱਛਾ,
ਮਗਲੇ ਸੂਏ ਦਾ ਰਿਕਾਰਡ ਤੇਰਾਂ ਚੌਦਾਂ ਲੀਟਰ ਦਾ ਦੁੱਧ ਆ ਰਿਹਾ ਕਰਮ ਵਾਲੀ ਦਾ।
ਠੀਕ ਆ,
ਗਾਵਾਂ ਵਾਂਗੂ ਬਣ ਕੇ ਫੇਰ ਸੁੰਦੀ ਅਜੇ, ਅੱਧੀ ਮੈਂ ਬਣੀ, ਅੱਧੀ ਇਹਦੋਂ ਜ਼ਿਆਦੀ ਹੋਰ ਬਣ ਕੇ ਅਗਲੇ ਦੇ ਘਰ ਜਾ ਕੇ ਲਾ ਕੇ ਜਲ ਪਾਣੀ ਛਕ ਕੇ ਤੇ ਫੇਰ ਪੈਸੇ ਲਵਾਂਗੇ।
ਠੀਕ ਆ।
ਸੋਨੇ ਵਰਗਾ ਮਾਲ ਵਾ, ਝਿਜਕ ਨਹੀਂ ਕੋਈ ਨਹੀਂ ਆਪਾਂ ਨੂੰ।
ਲਓ ਵੀ ਮਿੱਤਰੋ, ਅੱਜ ਫੇਰ ਤੁਹਾਨੂੰ ਦਿਖਾਉਣ ਲੱਗਾ ਮੈਂ ਟੌਪ ਕਲਾਸ ਨੀਲੀ ਦਾ ਨਗੀਨਾ, ਤੇ ਨਗੀਨਾ ਵੀ ਇਹੋ ਜਿਹਾ ਦਿਖਾਉਣ ਲੱਗਾ ਤੇ ਬਾਈ ਗੁਰਲਾਲ ਕਹਿੰਦਾ ਉੜਜੂ ਉੜਜੂ ਵਾਲੇ ਰੇਟ ਰੱਖਣੇ ਆ ਤੇ ਇਹੋ ਜੀ ਪਾਈ ਨਾ ਹੋਊਗੀ ਉਹਦੇ ਕਹਿਣ ਨੂੰ ਇੰਨੀ ਸਾਫ਼ ਤੇ ਸਲੱਗ ਜੀਆਂ। ਅੱਜ ਤੁਹਾਨੂੰ ਦੋ ਝੋਟੀਆਂ ਵਿਖਾਉਣੀਆਂ, ਇੱਕ ਤੀਜੇ ਸੂਏ ਸੂਣ ਜਾ ਰਹੀ ਮੱਝ, ਇੱਕ ਪਹਿਲਣ ਪਲੂਣ ਕੱਟੀ ਸੂਣ ਜਾ ਰਹੀ ਆ। ਤੇ ਆਓ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ, ਇਹਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਦੇਊਂਗਾ ਤੇ ਕੀ ਮੁੱਲਬਾਤ ਕਰਦਾ ਵੀਰ, ਤੇ ਸਾਰੀ ਵਿੱਚੇ ਹੀ ਆਪਾਂ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਗੁਰਲਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਬਾ ਕਿਰਪਾ ਮਾਲਕ ਦੀ।
ਸ਼ੁਕਰ ਆ ਜੀ ਮਹਾਰਾਜ ਦਾ।
ਤੇ ਆਪਣਾ ਐਡਰੈਸ ਕਨਫਰਮ ਕਰਾਈਏ ਪਹਿਲਾਂ ਯਾਰ।
ਵੀਰ ਜੀ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ,
ਤੇ ਵੀਰ ਕਿਵੇਂ ਰਿਹਾ ਰਿਸਪੌਂਸ ਪਹਿਲਾਂ ਵਾਲੀਆਂ ਵੀਡੀਓ ਦਾ?
ਬੜੀ ਕਿਰਪਾ ਵਾਹਿਗੁਰੂ ਦੀ ਜੀ, ਪੰਜ ਹੀ ਮਿੰਟ ਲੱਗਦੇ ਮਾਲ ਵਿਕਣ ਲੱਗਿਆ ਵੀਰ ਜੀ।
ਅੱਛਾ, ਮਾਲ ਸਾਫ ਸੁਥਰਾ ਹੁੰਦਾ ਵੀਰੇ, ਪੰਜ ਮਿੰਟ ਤਾਂ ਹੀ ਲੱਗਦੇ ਆ।
ਵੀਰ ਜੀ ਸਾਫ ਸੁਥਰਾ, ਨਾਲੇ ਭਾਅ ਆਪਣੇ ਜਾਇਜ਼ ਵਾ ਜਿਹੜੀ ਗੱਲ ਆ ਜੀ।
ਬਿਲ ਬਿਲਕੁਲ ਬਿਲਕੁਲ।
ਹਾਂਜੀ
ਤੇ ਅੱਜ ਫਿਰ ਆਪਾਂ ਦੋ ਨਗੀਨੇ ਦਿਖਾਉਣੇ ਆ, ਠੀਕ ਆ।
ਹਾਂਜੀ ਵੀਰ ਜੀ,
ਆਹ ਕਹਿੰਦਾ ਮੈਨੂੰ, ਇਹ ਕਹਿੰਦਾ ਉਹਨੂੰ ਦੇਖ ਕੇ ਇਹ ਭੁੱਲਦੀ ਆ ਤੇ ਉਹਨੂੰ ਦੇਖ ਕੇ ਆਹ ਭੁੱਲਦੀ ਆ, ਹਨਾ?
ਪੱਕੀ ਗੱਲ ਆ ਵੀਰ ਜੀ, ਦੋਵੇਂ ਬਰੀਡ ਵਾਲੀਆਂ ਜਿਹੜੀ ਗੱਲ ਆ ਜੀ।
ਦੋਵੇਂ ਦੋਸਤੋ, ਇਧਰਲਾ ਜਿਹੜਾ ਇਹ ਵੀ ਝੋਟੀ ਬਾਹਲੀ ਸਾਫ ਸੁਥਰੇ ਅੰਗਾਂ ਦੀ ਲੱਗੀ ਹੋਈ ਆ। ਤੇ ਇਹ ਝੋਟ ਆਪਾਂ ਹੁਣ ਜੇ ਇਹਦੀ ਗੱਲ ਕਰੀਏ, ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਢਿੱਲੋਂ ਸਾਹਿਬ ਤੀਜਾ ਸੂਆ ਕਰਮ ਵਾਲੀ ਸੂਣ ਵਾਲੀ ਆ ਤੇ ਦਿਨ ਪੰਜ ਚਾਰ ਅਜੇ ਲੈਂਦੀ ਆ।
ਅੱਛਾ ਅੱਛਾ,
ਹਾਂਜੀ, ਮਗਲੇ ਸੂਏ ਦਾ ਰਿਕਾਰਡ ਤੇਰਾਂ ਚੌਦਾਂ ਲੀਟਰ ਦਾ ਦੁੱਧ ਆ ਰਿਹਾ ਕਰਮ ਵਾਲੀ ਦਾ।
ਠੀਕ ਆ।
ਗਾਵਾਂ ਵਾਂਗੂ ਬਣ ਕੇ ਫੇਰ ਸੁੰਦੀ ਅਜੇ, ਅੱਧੀ ਮੈਂ ਬਣੀ, ਅੱਧੀ ਇਹਦੋਂ ਜ਼ਿਆਦੀ ਹੋਰ ਬਣ ਕੇ ਸੂ ਅਜੇ।
ਤੇ ਵੀਰ ਤੇਰੇ ਦੱਸਣ ਮੁਤਾਬਕ ਦਿਨ ਪਏ ਤੇ ਯਾਰ ਤੁਰਨਾ ਤਾਂ ਹੁਣ ਨਹੀਂ ਮੁਸ਼ਕਲ ਹੋਇਆ ਪਿਆ, ਤੇ ਇਹ ਫਿਰ ਕਿਵੇਂ?
ਵੀਰ ਜੀ ਦੁੱਧ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਮੈਂ ਚਲੋ ਮੈਂ ਬਾਰਡਰ ਇਲਾਕੇ ਤੋਂ ਲਈ ਆ ਤੇ ਕਰਤੂਤ ਵਾਲੀ ਆ, ਕੋਈ ਉਹੋ ਜਿਹੀ ਮੈਂ ਨਹੀਂ ਨਿਕਲਦੀ ਏ।
ਅੱਛਾ, ਨਹੀਂ ਲਾਣਾ ਘਰਾਣਾ ਬਿਲਕੁਲ ਚੰਗਾ ਹੋਊਗਾ ਕਿਉਂਕਿ ਬਹੁਤ ਸਾਫ ਸੁਥਰੇ ਅੰਗਾਂ ਦੀ ਮੱਝ ਆ।
ਹਾਂਜੀ ਹਾਂਜੀ ਜੀ,
ਠੀਕ ਆ। ਤੇ ਵੀਰ ਜੇ ਗੱਲ ਕੀਤੀ ਜਾਵੇ, ਕਿਉਂਕਿ ਹੁਣ ਗੱਭਣ ਆ, ਗੱਭਣ ਤਾਂ ਆਪਾਂ ਤਿੱਪਣ ਤੇ ਭਾਰ ਪਿੱਛੇ ਦੀ ਗਾਰੰਟੀ ਦੇ ਸਕਦੇ ਆ।
ਹਾਂਜੀ ਹਾਂਜੀ ਵੀਰ ਜੀ, ਜਿਹੜਾ ਭੈਣ ਭਰਾ ਖਰੀਦ ਕਰੂਗਾ ਇਸ ਤਰ੍ਹਾਂ ਹੀ ਗੱਡੀ ਤੇ ਲੱਦ ਕੇ ਲੈ ਜਾਣੀ ਆ ਜੀ।
ਹਾਂ ਹਾਂ,
ਉਹਨਾਂ ਦੇ ਘਰ ਜਾ ਕੇ ਤਪਾ ਕੇ ਜਲ ਪਾਣੀ ਛਕ ਕੇ ਭਾਰ ਪਿੱਛੇ ਦੀ ਫੁੱਲ ਗਰੰਟੀ ਦੇ ਕੇ ਤੇ ਫੇਰ ਆਪਾਂ ਪੈਸੇ ਲਿਆਵਾਂਗੇ ਜੀ।
ਹੂੰ, ਅੱਛਾ, ਮੰਨ ਲਓ ਆਪਣੀ ਫੁੱਲ ਗਾਰੰਟੀ ਹੋਊਗੀ।
ਹਾਂਜੀ, ਫੁੱਲ ਵੀਰ ਜੀ ਸੂਣ ਤੱਕ ਫੁੱਲ ਗਰੰਟੀ ਆ ਜੀ।
ਠੀਕ ਆ। ਤੇ ਕੋਈ ਇਹ ਚੀਜ਼ ਦਾ ਕੋਈ ਇੱਕ ਪਰਸੈਂਟ ਵੀ ਲਾਂਭਾ ਨਾ ਹੋਊਗਾ ਹੈ?
ਨਾ ਨਾ ਵੀਰ ਜੀ, ਸਵਾਲ ਨਹੀਂ ਪੈਦਾ ਹੁੰਦਾ ਤੇ ਅੱਗੇ ਇੰਨਾ ਮਾਲ ਆਪਾਂ ਵੇਚਿਆ, ਮਹਾਰਾਜ ਦੀ ਮੇਰੇ ਨਾਲ ਗੱਲ ਹੀ ਕੋਈ ਨਹੀਂ।
ਠੀਕ ਆ।
ਹਾਂਜੀ
ਤੇ ਉਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਆ। ਫਿਰ ਇਹ ਬਾਰਡਰ ਏਰੀਏ 'ਚ ਆ ਗਈ।
ਹਾਂਜੀ ਵੀਰ ਜੀ, ਬਾਰਡਰ ਬੈਲਟ ਤੋਂ ਹੀ ਆ ਵੀ ਕਰਮ ਵਾਲੀ।
ਠੀਕ ਆ, ਬਾਰਡਰ ਬੈਲਟ ਤੋਂ ਹੀ ਆ।
ਹਾਂਜੀ, ਨਹੀਂ ਵੀਰ ਜੀ ਨਹੀਂ, ਐਵੇਂ ਆਪਾਂ ਚਲੋ ਉਹਨਾਂ ਦੱਸ ਦੱਸਣਾ ਵੀ ਉਹਨਾਂ ਹੈਗਾ ਸੀ, ਆਪਾਂ ਪੁੱਛ ਵੀ ਲੈਣਾ ਸੀ, ਪਰ ਉਦੋਂ ਗਾਹਕ ਹੀ ਇੰਨੇ ਖਲੋਤੇ ਸੀ ਵੀ ਇਹਨਾਂ ਕੰਮਾਂ ਦਾ ਮੌਕਾ ਹੀ ਨਹੀਂ ਮਿਲਿਆ।
ਕੋਈ ਬੁੱਲ ਬਾਲ ਦਾ ਪਤਾ ਕਿ ਨਹੀਂ ਮੰਨ ਲਓ? ਅੱਛਾ
ਹਾਂਜੀ,
ਅੱਛਾ, ਕਾਹਲੀ ਇੰਨੀ ਸੀ ਵੀ ਕੋਈ ਹੋਰ ਨਾ ਲੈ ਜੇ ਖਿੱਚ ਕੇ ਹੈ।
ਬਸ ਬਸ ਬਸ, ਪੱਕੀ ਗੱਲ ਆ ਜੀ।
ਠੀਕ ਆ।
ਹਾਂਜੀ,
ਨਹੀਂ ਵਾਕਿਆ ਤੇਰੀ ਗੱਲ ਸਹੀ ਆ, ਜਿਹੜਾ ਸਾਫ ਸੁਥਰਾ ਡੰਗਰ ਹੁੰਦਾ ਨਾ ਉਹਦਾ ਛੱਡਦੇ ਹੀ ਨਹੀਂ ਗੇ, ਲੈ ਜਾਂਦੇ ਲੋਕੀ।
ਕਿਉਂਕਿ ਵੀਰ ਜੀ ਚੰਗਾ ਨਗੀਨਾ ਨਾ ਜਿਹੜਾ, ਬਾਕੀ ਨੀਲੀ ਦੀ ਮੈਂ ਬੜੀ ਘੱਟ ਮਿਲਦੀ ਆ ਜੀ।
ਹਾਂ, ਅੱਛਾ,
ਹਾਂਜੀ, ਨੀਲੀ ਦਾ ਡੰਗਰ ਨਿਕਲੇ ਤੇ ਆਪਾਂ ਵੀ ਸ਼ੌਂਕੀਆ ਤੌਰ ਤੇ ਖਰੀਦਦੇ ਉਸੇ ਵੇਲੇ।
ਠੀਕ ਆ।
ਹਾਂਜੀ
ਤੇ ਫਿਰ ਕੀ ਮੁੱਲ ਪੜਤਾ ਕਰਨਾ ਆਪਾਂ ਦਾ ਭਾਅ ਕੀ?
ਮੁੱਲ ਪੜਤਾ ਵੀਰ ਜੀ ਸਾਰੇ ਜਾਇਜ਼ ਹੀ ਐਰਕੀ।
ਅੱਛਾ,
ਇਹੋ ਜਿਹੀਆਂ ਮਈਆਂ ਸਵਾ ਸਵਾ ਦੀਆਂ ਵਿਕਣੀਆਂ, ਡੂਢ ਡੂਢ ਨੂੰ ਵਿਕਣ ਡੀਆਂ।
ਕੋਈ ਸ਼ੱਕ ਨਹੀਂ ਵੀਰੇ।
ਨਾ ਆਪਾਂ ਮੁੱਲ ਗਲਤ ਅੱਗੇ ਕੀਤੇ ਤੇ ਨਾ ਹੁਣ ਢਿੱਲੋਂ ਸਾਹਿਬ ਕਰਨੇ ਆ।
ਹਾਂ ਹਾਂ,
ਮੁੱਲ ਇੱਕ ਦਸ, ਇੱਕ ਪੰਜ ਚ ਪਹੁੰਚ ਕਰਨੀ ਆ ਜਿੱਥੇ ਵੀ ਕਰਨੀ ਆ ਜੀ।
ਇੱਕ ਪੰਜ ਚ ਪਹੁੰਚ।
ਹਾਂਜੀ, ਜਿੱਥੇ ਮਰਜ਼ੀ ਭੈਣ ਭਰਾ ਮੰਗਾ ਲੈਣ।
ਠੀਕ ਆ। ਤੇ ਜੇ ਕਿਸੇ ਨੇ ਆਪ ਲੈ ਕੇ ਜਾਣੀ ਹੋਵੇ ਫਿਰ ਉਹ ਸਿਸਟਮ ਕੀ ਕਰੇਗਾ?
ਹਾਂਜੀ, ਫਿਰ ਵੀਰ ਜੀ ਪੂਰੇ ਲੱਖ ਦੀ ਮੈਂ ਦਵਾਂਗੇ ਕਿਰਾਇਆ ਅਗਲੇ ਦਾ ਜੀ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਜਿਹਦਾ ਤੁਸੀਂ ਆਪ ਲੈ ਕੇ ਜਾਣੀ ਆ ਤੇ ਵੀਰ ਕਹਿੰਦਾ ਪੂਰਾ ਲੱਖ ਰੁਪਈਆ, ਤੇ ਜੇ ਤੁਸੀਂ ਪਹੁੰਚ ਕਰਾਉਣੀ ਆ ਤੇ ਫਿਰ ਇੱਕ ਪੰਜ ਦੇ ਵਿੱਚ।
ਕਿਉਂਕਿ ਵੀਰ ਜੀ ਆਪਾਂ ਇਹ ਨਹੀਂ ਕਹਿਣਾ ਵੀ ਸੌ ਕਿਲੋਮੀਟਰ ਤੱਕ, ਸੌ ਕਿਲੋਮੀਟਰ ਤੱਕ ਕੋਈ ਨਹੀਂ, ਕੋਈ ਡੇਢ ਸੌ ਕਿਲੋਮੀਟਰ ਤੱਕ, ਪੌਣੇ ਦੋ ਸੌ ਕਿਲੋਮੀਟਰ ਤੱਕ ਮੰਗਾਊ ਤਾਂ ਵੀ ਆਪਾਂ ਘਰੇ ਛੱਡ ਕੇ ਆਵਾਂਗੇ ਜੀ।
ਯਾਰ ਆਲ ਪੰਜਾਬ 'ਚ ਡਿਲੀਵਰੀ ਆ, ਪੰਜਾਬ ਪੰਜਾਬ ਜਿੱਥੇ ਮਰਜੀ।
ਪੱਕੀ ਗੱਲ ਜੀ, ਪੱਕੀ ਗੱਲ। ਹਾਂਜੀ ਹਾਂਜੀ,
ਲਓ ਵੀ ਪੰਜਾਬ ਪੰਜਾਬ 'ਚ ਤੁਸੀਂ ਭਲਾ ਜਿਹੜੇ ਮਰਜ਼ੀ ਕੋਨੇ 'ਚ ਬੈਠੇ ਹੋਵੋਗੇ, ਵੀਰ ਕਹਿੰਦਾ ਫਾਰਮ ਤੱਕ ਪਹੁੰਚਦੀ ਕਰ ਦਾਂਗੇ।
ਕਰ ਦਾਂਗੇ ਜੀ, ਕਰ ਦਾਂਗੇ
ਠੀਕ ਆ। ਲੈ ਆ ਵੀਰੇ ਐਨੂੰ ਘੁਮਾ ਕੇ ਤੇ ਦਰਸ਼ਨ ਕਰਾਤੇ ਆ, ਇਹਦੇ ਆਰਡਰ ਦੀ ਕੁਆਲਿਟੀ ਦਿਖਾਤੀ ਆ, ਭਾਰ ਪਿੱਛੇ ਦੀ ਗਾਰੰਟੀ ਲੈਤੀ ਆ। ਇਸ ਤੋਂ ਅੱਗੇ ਹੁਣ ਜਿਹੜੀ ਦੋ ਨੰਬਰ ਤੇ ਤੁਹਾਨੂੰ ਝੋਟੀ ਵਿਖਾਉਣ ਲੱਗੇ ਆ, ਉਹ ਵੀ ਬਾਹਲੀ ਸਾਫ ਸੁਥਰੀ ਆ। ਮੇਰੇ ਕਹਿਣ ਤੇ ਉਹ ਤੇ ਪੈਸੇ ਲਾ ਲਿਓ ਤੇ ਇੱਕ ਪਾਸੇ ਹਰਿਆਣੇ ਵਾਲੀ ਝੋਟੀ ਖਰੀਦ ਲਿਆਇਓ, ਭੁੱਲੋਗੇ ਕਿਉਂਕਿ ਹੱਥ ਧਰਾ ਉਹ ਤੇ ਵੀ ਹੈ ਨਹੀਂ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਕਿਉਂਕਿ ਆਹ ਦੇਖੋ ਆਰਡਰ ਦੇਖੋ ਇਹਦਾ ਕਰਮ ਵਾਲੀ ਦਾ। ਮੈਂ ਕਹਿੰਦਾ ਹੁੰਦਾ ਨਾ ਪੀੜੀ ਦੇ ਪਾਵਿਆਂ ਵਰਗੇ ਥਣ ਆਹ ਹੁੰਦੇ, ਪੀੜੀ ਦੇ ਪਾਵਿਆਂ ਵਰਗੇ। ਇਹ ਇੱਕ ਪਾਸੇ ਚੋਰੀ ਨਹੀਂ ਜਾਣੀ ਜਦੋਂ ਕਰਮ ਵਾਲੀ ਤੀਜੇ ਚੌਥੇ ਸੂਏ ਹੋਈ, ਇਹੋ ਜਿਹਾ ਸਾਫ਼ ਇਹਨੂੰ ਆਰਡਰ ਲੱਗਾ ਹੋਇਆ।
ਵੀਰ ਜੀ। ਬਾਕੀ ਕੱਦ ਬੁੱਤ ਵੇਖੋ ਝੋਟੀ ਦਾ, ਜੇ ਪਹਿਲਾ ਸੂਆ ਪਲੂਣੀ ਸੁਣੀ ਆ।
ਅੱਛਾ
ਹਾਂਜੀ, ਦੰਦੋ ਜਵਾਨ ਵਾ ਵੀਰ ਜੀ, ਜਿਹੜੀ ਗੱਲ ਵਾ ਪੱਕ ਕੇ ਝੋਟੀ ਸੁਣੀ ਆ ਤੇ ਦੁੱਧ ਵੀ ਗਿਆਰਾਂ ਬਾਰਾਂ ਕਿਲੋ ਝੋਟੀ ਨੂੰ ਕੁਝ ਨਹੀਂ ਆਂਦਾ ਜੀ, ਜਿਹੜੀ ਗੱਲ ਅਜੇ ਹਫਤਾ ਇੱਕ ਲੈਂਦੀ ਆ ਵੀਰ ਜੀ।
ਅੱਛਾ, ਠੀਕ ਆ। ਅੱਛਾ, ਇੱਕ ਹਫਤਾ ਲੈ ਜੂਗੀ।
ਹਾਂਜੀ ਹਾਂਜੀ ਢਿੱਲੋਂ ਸਾਹਿਬ ਜੀ।
ਠੀਕ ਆ। ਤੇ ਜੇ ਗੱਲ ਕੀਤੀ ਜਾਵੇ ਕੋਈ ਪਿੱਛੇ ਇਹਦੇ ਮਾਂ ਪਿਓ ਦੇ ਕੋਈ ਰਿਕਾਰਡ ਦੀ ਕੋਈ ਪਤਾ ਕੀਤਾ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਕਿ ਚੰਗਾ ਮਾਲ ਉਹਨਾਂ ਕੋਲੇ?
ਵੀਰ ਜੀ ਮਾਲ ਸਾਰਾ ਹੀ ਸੁਥਰਾ ਹੈ, ਜਿੱਥੋਂ ਮੈਂ ਮਾਲ ਲੈਣਾ ਨਾ ਬਾਰਡਰ ਲਾ ਕੇ ਤੋਂ ਜੀ, ਮਾਲ ਸੁਥਰਾ ਸਾਰਾ ਹੀ, ਜਿਹੜੀ ਗੱਲ।
ਅੱਛਾ, ਠੀਕ ਆ।
ਹਾਂਜੀ ਜੀ ਜੀ।
ਬਾਕੀ ਸਿੰਗਲ ਹੱਡੀ ਚ ਆ ਗਈ ਹੈ ਤੇ ਚੌਦਾਂ ਪੰਦਰਾਂ ਲੀਟਰ ਕੱਢ ਜੂ ਤੇਰੇ ਹਿਸਾਬ ਨਾਲ ਦੁੱਧ?
ਨਹੀਂ ਵੀਰ ਜੀ, ਪਹਿਲਾ ਸੂਆ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਰਮਾਨ ਨਾਲ ਨਾਰਮਲ ਦੇਣਾ ਚਾਹੀਦਾ ਨਾ, ਬਾਕੀ ਸਾਂਭ ਦੇ ਸਿਰ ਤੇ ਜੀ।
ਹੂੰ। ਅੱਛਾ, ਵਾਕਿਆ ਸੇਵਾ ਜਿਹੜੀ ਆ ਨਾ ਕਹਿੰਦੇ ਉਹ ਵੀ ਖੁਦਾ ਹਨਾ, ਤੇ ਜੇ ਸੇਵਾ ਦੇ ਸਿਰ ਤੇ ਆ, ਜੇ ਤੁਸੀਂ ਸੇਵਾ ਕਰੋਗੇ ਦੋਸਤੋ ਤੇ ਦੁੱਧ ਕੋਈ ਸ਼ੱਕ ਨਹੀਂ ਦੁੱਧ ਕੱਢੂਗੀ ਕਰਮਾਂ ਵਾਲੀ ਇਹ।
ਹਾਂਜੀ, ਪੱਕੀ ਗੱਲ ਜੀ, ਸੇਵਾ ਦੇ ਸਿਰ ਤੇ ਹੀ ਆ ਜੀ।
ਤੇ ਬਾਕੀ ਇਹਦਾ ਤਿੱਪਣ ਤੁੱਪਣ ਕਿੱਦਾਂ ਹੀ ਆਪਣਾ ਗੁਰਲਾਲ ਮਾੜਾ ਜਿਹਾ ਖੁੱਲ ਕੇ ਸਾਰੀਆਂ ਗੱਲਾਂ ਦੱਸ ਦੇ, ਕਿਉਂਕਿ ਕਈ ਵਾਰੀ ਦੂਰੋਂ ਆਉਣਾ ਹੁੰਦਾ ਕਿਸੇ ਸੱਜਣ ਨੇ।
ਵੀਰ ਜੀ ਆਪਾਂ ਕਿਸੇ ਨੂੰ ਸਾਦੇ ਹੀ ਨਹੀਂ, ਮੈਂ ਤਾਂ ਨਾ ਜਿਹੜਾ ਭੈਣ ਭਰਾ ਲਾਗੋਂ ਆ ਸਕਦਾ ਮੇਰੇ ਘਰ ਜੀ ਆਇਆਂ ਨੂੰ, ਭਲਾ ਰਾਤ ਵੀ ਰਵੇ ਕੋਈ।
ਅੱਛਾ,
ਦੂਜੀ ਗੱਲ ਜੀ ਤੋਂ ਨਹੀਂ ਪਹੁੰਚ ਹੁੰਦੀ, ਆਪਾਂ ਖੁਦ ਉਹਨਾਂ ਨਾਲ ਸੌਦਾ ਕਰਕੇ ਕਿਰਾਇਆ ਪਵਾ ਕੇ ਤੇ ਮਹਾਰਾਜ ਅਗਲੇ ਦੇ ਘਰ ਲੈ ਜਾਂਗੇ।
ਹਾਂ, ਅੱਛਾ, ਹਾਂ, ਅੱਛਾ
ਅਗਲਾ ਤਸੱਲੀ ਨਾਲ ਤਿੱਪੇ ਚੌਵੇਂ ਥਣ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਕੋਈ ਛਿੱਡੀ ਆਵੇ ਤੇ ਆਪਾਂ ਆਪਦੀ ਮੈਂ ਵਾਪਸ ਲਿਆਵਾਂਗੇ।
ਅੱਛਾ,
ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਮੈਂ ਦੀ।
ਠੀਕ ਆ।
ਹਾਂਜੀ,
ਤੇ ਮੰਨ ਲਓ ਆਨਲਾਈਨ ਡਿਲੀਵਰੀ ਘਰ ਤੱਕ ਆਪਾਂ ਕਰ ਦਿੰਨੇ ਆ।
ਮੈਂ ਨਾ ਵੀਰ ਜੀ ਵੀ ਅਗਲੇ ਦੇ ਘਰ ਜਾ ਕੇ ਲਾ ਕੇ ਜਲ ਪਾਣੀ ਛਕ ਕੇ ਤੇ ਫੇਰ ਪੈਸੇ ਲਵਾਂਗੇ।
ਠੀਕ ਆ।
ਸੋਨੇ ਵਰਗਾ ਮਾਲ ਵਾ, ਝਿਜਕ ਨਹੀਂ ਕੋਈ ਨਹੀਂ ਆਪਾਂ ਨੂੰ।
ਨਹੀਂ ਵਾਕਿਆ ਜਦੋਂ ਹੀਰਾ ਮੰਨ ਲਓ ਲਿਆ ਕੇ ਡੰਗਰ ਬੱਧੇ ਹੋਣ ਨਾ ਵੀਰੇ, ਉਦੋਂ ਹੀ ਗਾਰੰਟੀਆਂ ਦਿੱਤੀਆਂ ਜਾਂਦੀਆਂ, ਤੇ ਨਹੀਂ ਅਗਲਾ ਕਹਿੰਦਾ ਵੀਰੇ ਆਪ ਲੈ ਜਾਓ, ਬੰਦਾ ਬਹਾਨੇ ਹੀ ਮਾਰੀ ਜਾਂਦਾ।
ਹਾਂਜੀ ਹਾਂਜੀ, ਬਸ ਜੀ ਬਸ। ਵੀਰ ਜੀ ਹੁਣ ਲੱਖ ਲੱਖ ਸਵਾ ਸਵਾ ਲੱਖ ਨੂੰ ਮੈਂ ਹੋਈ ਆ ਤੇ ਮੈਂ ਇੱਥੋਂ ਲੱਦ ਕੇ ਲੈ ਜਾਂ ਤੇ ਅਗਲੇ ਬੰਨੇ ਜਾ ਕੇ ਗੰਦਾ ਡੰਗਰ ਲਾਵਾਂ ਤੇ ਕਿਸੇ ਨੇ ਕੱਖ ਨਹੀਂ ਦੇਣਾ ਜੀ।
ਬਿਲਕੁਲ, ਅਗਲਾ ਅਗਲਾ ਵੀ ਕਹਿੰਦਾ ਵੀਰੇ ਵਿਖਾਇਆ ਕੀ ਤੇ ਲਿਆਂਦਾ ਕੀ ਹਨਾ।
ਬੜਾ ਗੱਲ ਕੀ ਜੀ, ਚਲੋ ਵੀਡੀਓ ਚਲੋ ਭੈਣ ਭਰਾ ਸਾਰੇ ਪਾਈ ਜਾਂਦੇ ਆ, ਪਰ ਮੈਂ ਅਜੇ ਤੱਕ ਢਿੱਲੋਂ ਸਾਹਿਬ ਇਹੋ ਜਿਹੀ ਗਰੰਟੀ ਮੇਰੇ ਹਿਸਾਬ ਨਾਲ ਕੋਈ ਨਹੀਂ ਦਿੰਦਾ ਵੀ ਅਗਲੇ ਦੇ ਘਰੋਂ ਜਾ ਕੇ ਪੈਸੇ ਲਿਆਈਏ, ਜਿਹੋ ਜਿਹਾ ਜ਼ਮਾਨਾ ਵਾ। ਤੇ ਜੇ ਮਾਲ ਸੁਥਰਾ ਵਾ ਨਾ ਤੇ ਆਪਾਂ ਫੇਰ ਹੀ ਖੜਦੇ ਆ ਜੀ।
ਬਿਲਕੁਲ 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 ਬਿਲਕੁਲ, ਕੋਈ ਸ਼ੱਕ ਨਹੀਂ ਵੱਡੇ ਬਾਈ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ, ਤੇਰਾ ਹੀਰਾ ਵਾ। ਤੇ ਬਾਕੀ ਸੌ ਦੀ ਸੌ ਹੀ ਆ ਨਾ।
ਪੱਕੀ ਗੱਲ ਜੀ, ਪੱਕੀ ਗੱਲ, ਜਿਹੜੀ ਗੱਲ ਕਹਿਤੀ ਆ ਲੋਹੇ ਤੇ ਲਕੀਰ ਆ ਜੀ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਸਿੰਗ ਸੁੰਗ ਵੇਖੋ ਕਰਮ ਵਾਲੀ ਝੋਟੀ ਦਾ।
ਤੇ ਹੁਣ ਆ ਜਾਣੀ ਇਹਦੀ। ਨਹੀਂ, ਰਿੰਗ ਵਾਲਾ ਸਿੰਗ ਆ, ਕਰਮ ਵਾਲੀ ਬਹੁਤ ਸਾਫ ਸੁਥਰੀ ਆ, ਪਤਲੀ ਧੌਣ ਦੀ ਆ, ਪਿੱਛੇ ਦੀ ਉੱਚੀ ਆ।
ਹਾਂਜੀ
ਤੇ ਬਾਕੀ ਕਰਮ ਵਾਲੀ ਦੀ ਇੱਕ ਹੋਰ ਸਿਫਤ ਆ, ਇਹ ਕਰਮ ਵਾਲੀ ਪੂਰੀ ਚਵਾਈ ਚ ਪੋਲੀ ਆ, ਕਿਉਂਕਿ ਵੀਰ ਨੇ ਤਿੱਪਣ ਦੱਸਿਆ, ਕਹਿੰਦਾ ਬਹੁਤ ਸਾਫ ਸੁਥਰਾ ਨਿਕਲਿਆ। ਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਦੋਸਤੋ, ਜਿਹੜਾ ਆਹ ਥਣ ਹੁੰਦਾ ਨਾ ਮੁੱਠੀ ਵਾਲਾ, ਇਹ ਥਣ ਕਦੇ ਵੀ ਖਰਾਬ ਨਹੀਂ ਹੁੰਦਾ, ਕਿਉਂਕਿ ਜਿਹੜੇ ਲਮਕਣਾ ਥੋੜਾ ਥਣ ਹੋਵੇ ਝੋਟੀ ਦਾ ਤੇ ਉਹ ਕਈ ਵਾਰੀ ਕੀ ਹੁੰਦਾ, ਪ੍ਰੋਬਲਮ ਆਉਂਦੀ ਰਹਿੰਦੀ ਆ।
ਹਾਂਜੀ ਹਾਂਜੀ
ਇਹ ਜਿਹੜਾ ਵਾ ਚਵਾ ਇੰਨਾ ਕੁ ਸਾਫ਼ ਹੋਊਗਾ, ਭਲਾਂ ਦੀ ਪੰਜ ਸੂਏ ਵੀ ਚੋਲੋ, ਥਣ ਇਹੋ ਜਿਹਾ ਇਹੋ ਜਿਹਾ ਰਹੂਗਾ, ਕਿਉਂਕਿ ਥਣ ਦੀ ਚਵਾਈ ਬਹੁਤ ਸਾਫ਼ ਨਿਕਲੂਗੀ।
ਹਾਂਜੀ ਹਾਂਜੀ।
ਤੇ ਵੀਰ ਹੁਣ ਆਪਾਂ ਮੁੱਲ ਦੀ ਕੀ ਇਹਦੀ ਗੱਲ ਕਰਦੇ ਹਾਂ, ਉਹ ਗੱਲ ਨਿਬੜਨੀ ਮੁੱਲ ਤੇ ਜਾ ਕੇ।
ਨਹੀਂ, ਮੁੱਲ ਵੀਰ ਜੀ ਜਾਇਜ਼ ਹੀ ਕਰਨੇ ਆ, ਇਹ ਨਹੀਂ ਵੀ ਝੋਟੀ ਵੱਡੀ ਆ ਤੇ ਆਪਾਂ ਡੂਢ ਮੰਗ ਲਈਏ, ਫਾਇਦਾ ਕੋਈ ਨਹੀਂ ਜੀ।
ਅੱਛਾ,
ਜਿਹੜੀ ਗੱਲ ਵਾ ਉੜਦੀਆਂ ਵਾਲੇ ਪਹਿਲੇ ਹੱਲੇ ਤੇ ਮਹਾਰਾਜ ਦੀ ਮਿਹਰ ਨਾਲ ਜਾਣ ਛੋਟਾਂ ਦੇ।
ਉੜਦੀਆਂ ਵਾਲੀ। ਅੱਛਾ ਅੱਛਾ, ਇੱਕ ਪੰਜ ਚ ਪਹੁੰਚ।
ਮੁੱਲ ਇਹਦਾ ਵੀ ਇੱਕ ਦਸ ਜੀ ਤੇ ਇੱਕ ਪੰਜ ਚ ਪਹੁੰਚ ਕਰਨੀ ਆ। ਤੇ ਜਿਹੜਾ ਭੈਣ ਭਰਾ ਜੋੜਾ ਲਊਗਾ ਜੀ, ਪੂਰੇ ਦੋ ਲੱਖ ਦਾ ਜੋੜਾ ਦਵਾਂਗੇ ਜੀ।
ਅੱਛਾ ਅੱਛਾ, ਪਹੁੰਚ ਵਿੱਚ।
ਹਾਂਜੀ, ਉਹ ਤਰ੍ਹਾਂ ਉਹ ਤਰ੍ਹਾਂ ਦੋ ਦਸ ਦਾ ਬਾਨਾ ਪਹੁੰਚ ਹੀ ਕਰ ਦਾਂਗੇ ਜੀ। ਹੋਰ ਦੱਸੋ ਆ।
ਲਓ ਵੀ ਜੱਟੋ, ਆਹ ਤਾਂ ਹੋਈ ਨਾ ਗੱਲ, ਸਿਰਾ ਹੀ ਕਰਾਤਾ। ਤੇ ਪਹੁੰਚ ਵੀਰ ਕਹਿੰਦਾ ਕਰ ਦਾਂਗੇ, ਤੇ ਜੇ ਕੋਈ ਮੇਰਾ ਵੀ ਲੈ ਕੇ ਜਾਣਾ ਚਾਹਵੇ ਜੋੜਾ ਤੇ ਵੱਖਰੀ, ਜੇ ਕੱਲੀ ਕੱਲੀ ਲਿਆਊ ਫਿਰ ਇੱਕ ਪੰਜ 'ਚ ਪਹੁੰਚ ਹੋਣੀ ਆ, ਕਿਉਂਕਿ ਮੈਂ ਗੱਲ ਪਹਿਲਾਂ ਕਨਫਰਮ ਕਰਦਾ।
ਹਾਂਜੀ,
ਤੇ ਇੱਕ ਵੀਰ ਦੀ ਵੱਲੋਂ ਹਦਾਇਤ ਆ ਕਿ ਚੈੱਕ ਚੁੱਕ ਵਾਲੇ ਚੱਕਰ 'ਚ ਨਾ ਵੀਰ ਪੈਂਦਾ ਤੇ ਨਾ ਪਾਇਓ, ਕਿਉਂਕਿ ਜਿਹੜਾ ਚੈੱਕ ਵਾਲਾ ਪੈਸਾ ਹੁੰਦਾ, ਉਹ ਚੈੱਕ ਵਾਲਾ ਜਿਹੜਾ ਨਾ ਉਹ ਐਂ ਹੀ ਰਹਿ ਜਾਂਦਾ ਕੰਮ, ਉਹ ਕੱਲਾ ਚੈੱਕ ਹੀ ਰਹਿ ਜਾਂਦਾ। ਵੀਰ ਕਹਿੰਦਾ ਅਸੀਂ ਇਹ ਕੰਮ ਨਹੀਂ ਕਰਦੇ, ਅਸੀਂ ਸਾਫ਼ ਸੁਥਰਾ ਕੰਮ ਕਰਦੇ ਹਾਂ ਤੇ ਅੱਗੋਂ ਸਾਨੂੰ ਗਾਹਕ ਵੀ ਸਾਫ਼ ਸੁਥਰਾ ਹੀ ਟੱਕਰੇ।
ਨਹੀਂ ਵੀਰ ਜੀ, ਜਦੋਂ ਆਪਾਂ ਪਸ਼ੂ ਸੋਨੇ ਵਰਗੇ ਲੈ ਕੇ ਜਾਣੇ ਆ ਤੇ ਆਪਾਂ ਰੁਪਈਏ ਨਗਦ ਲੈਣੇ ਆ ਜੀ।
ਹਾਂ
ਜਦੋਂ ਇੰਨੀਆਂ ਗਰੰਟੀਆਂ ਦੇਣੀਆਂ ਤੇ ਆਪਾਂ ਚੈੱਕ ਵਾਲਾ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ
ਤੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੇ ਮੇਰਾ ਵੀਰ।
ਵੀਰ ਜੀ, ਪਿੰਡ ਮੇਰਾ ਸੁਰ ਸਿੰਘ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਆ ਜੀ,
ਹਾਂਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ ਤੇ ਨੰਬਰ ਹੈਗਾ ਜੀ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ।
ਹਾਂਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਵੀਰ ਤੇਰਾ। ਤੇ ਆ ਦੋਸਤੋ, ਬਹੁਤ ਹੀ ਸਾਫ਼ ਸੁਥਰੇ ਅੰਗਾਂ ਦੀ ਝੋਟੀ ਸੀ ਵੀਰ ਕੋਲੇ। ਤੇ ਹੁਣ ਖਰੀਦਣ ਲੱਗਿਆ ਤੁਸੀਂ ਦੇਰੀ ਲਾ ਕੇ ਤੇ ਫਿਰ ਤੁਹਾਡਾ ਕਿਸਮਤ ਦਾ ਫੇਰ ਫੇਰ ਹੀ ਮੈਂ ਤਾਂ ਮੰਨੂਗਾ, ਕਿਉਂਕਿ ਇੱਦੇ ਸਾਫ਼ ਸੁਥਰੇ ਡੰਗਰ ਮਿਲਦੇ ਨਹੀਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।